ਮਾਤਾ ਸੁਲੱਖਣੀ ਨੇ ਜਦੋਂ ਛੇਵੇਂ ਪਾਤਸ਼ਾਹ ਅੱਗੇ ਪੁੱਤਰ ਦੀ ਬੇਨਤੀ ਕੀਤੀ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਾਤਾ ਸੁਲੱਖਣੀ ਨੂੰ ਇਸ ਤਰ੍ਹਾਂ ਕਹਿ ਰਹੇ ਹਨ। ਮਾਤਾ ਤੂੰ ਪੁੱਤਰ ਪੁੱਤਰ ਫਿਰਦੀ ਪੁਕਾਰਦੀ, ਫਾਨੀ ਹੈ ਇਹ ਸੰਪਤੀ ਮਾਤਾ ਸੰਸਾਰ ਦੀ। ਮਾਤਾ ਇਹ ਬਾਤ ਨਹੀਂ ਹੈ ਸਾਡੇ ਅਖਤਿਆਰ ਦੀ, ਲਿਖਦੇ ਚਿੱਤਰਨ ਤੇਰੇ ਮੱਥੇ ਤੇ ਅੰਗ ਜਿਵੇਂ, ਕਰੀਏ ਤਕਦੀਰ ਵਿਧੀ ਦੇ ਭਾਣੇ ਨੂੰ ਭੰਗ ਕਿਵੇਂ, ਕਰੀਏ ਤਕਦੀਰ ਵਿਧੀ ਦੇ। ਪੈਂਦੇ ਹੈ ਲੈਣੇ ਦੇਣੇ ਮਾਤਾ ਜੀ ਕਰਮਾਂ ਦੇ, ਵੇਖ ਲਿਆ ਨਾਲ ਦ੍ਰਿਸ਼ਟੀ ਸੱਤਾਂ ਵਿੱਚ ਜਨਮਾਂ ਦੇ। ਇਹ ਵੀ ਤੂੰ ਜਨਮ ਗਵਾ ਲਿਆ ਪੱਕੇ ਪੈ ਕੇ ਵਿੱਚ ਭਰਮਾਂ ਦੇ। ਕੀਤੀ ਤੂੰ ਬਿਖਮ ਘਾਲਣਾ ਜੀਵਨ ਦੀ ਬਾਟ ਮੇ, ਲਿਖਿਆ ਨੀ ਪੁੱਤਰ ਮਾਤਾ ਤੇਰੇ ਲਈ ਲਾਟ ਮੇ, ਲਿਖਿਆ ਨੀ ਲੇਖ ਵਿਧਾਤਾ। ਇੱਥੇ ਤਾਂ ਪਾਸ ਬਣਾਇਆ ਮੁਕਤੀ ਦਾ ਜਾਮ ਦਾ, ਸਦਾ ਭੰਡਾਰਾ ਖੁੱਲਿਆ ਇੱਥੇ ਹੈ ਨਾਮ ਦਾ। ਬੈਠ ਕੇ ਸਿਮਰਨ ਕਰ ਲੈ ਮਾਤਾ ਤੂੰ ਰਾਮ ਦਾ। ਹੋ ਗਈ ਹੈ ਬਿਰਧ ਅਵਸਥਾ ਪੁੱਤਰ ਫਿਰੇ ਮੰਗਦੀ ਤੂੰ, ਨਾਮ ਦੀ ਨਈਆ ਬਹਿ ਕੇ ਭਵਜਲ ਨੂੰ ਲੰਘਦੀ ਤੂੰ, ਨਾਮ ਦੀ ਨਈਆ ਬਹਿ ਕੇ। ਪੁੱਤਰ ਦੁਖ ਰੂਪ ਸਦਾ ਹੈ ਮਨ ਦੀ ਜੋ ਮਾਇਆ ਹੈ, ਪਾ ਕੇ ਸੁਖ ਸੰਪਤ ਝੂਠੀ ਕੀਨੇ ਸੁਖ ਪਾਇਆ ਹੈ। ਮਿਲਿਆ ਅਮੋਲਕ ਜਨਮ ਐਵੇਂ ਗਵਾਇਆ ਹੈ, ਭੁੱਲ ਜਾਂਦਾ ਸਿਰਜਣਹਾਰਾ ਸੁੱਖਾਂ ਦੀ ਠਾਠ ਮੇ। ਲਿਖਿਆ ਨੀ ਪੁੱਤਰ ਮਾਤਾ ਤੇਰੇ ਲਈ ਲਾਟ ਮੇ, ਲਿਖਿਆ ਨੀ ਪੁੱਤਰ ਮਾਤਾ।
ਅੰਦਰਲੇ ਅੰਦਰਲੀ ਨੇ ਕੀਤੀ ਸਦੀਆਂ ਉਪਾਸਨਾ, ਕਰ ਗਏ ਫਕੀਰ ਜਿਉਂ ਪੁੱਤਰ ਦੀ ਵਾਸਨਾ। ਨੈਣੋਂ ਬੇਜੀਰ ਹੋ ਗਏ ਰਿਹਾ ਪ੍ਰਕਾਸ਼ ਨਾ। ਚਾਰ ਦੇ ਨੇਤਰ ਵਾਲੀ ਦਾਤ ਏ ਮਹਿੰਗੀ ਸੀ, ਸਰਵਣ ਨੂੰ ਚੱਕਣੀ ਪੈ ਗਈ ਮਾਪਿਆਂ ਦੀ ਮਹਿੰਗੀ ਸੀ, ਸਰਵਣ ਨੂੰ ਚੱਕਣੀ ਪੈ ਗਈ। ਮਾਪਿਆਂ ਦੇ ਪਏ ਵਿਛੋੜੇ ਸਰਬਣ ਦੁਲਾਰੇ ਨਾ, ਬਿਰਹੋਂ ਦਾ ਦਰਦ ਵਿਜੋਗੀ ਸੁਣ ਕੇ ਸਹਾਰੇ ਨਾ। ਮਰਨਾ ਪਿਆ ਤੜਪ ਤੜਪ ਕੇ ਪੁੱਤਰ ਪਿਆਰੇ ਨਾ, ਉਤਰ ਗਏ ਮੋਹ ਮਮਤਾ ਵਿੱਚ ਮੌਤ ਦੇ ਘਾਟ ਮੇ। ਲਿਖਿਆ ਨੀ ਪੁੱਤਰ ਮਾਤਾ ਤੇਰੇ ਲਲਾਟ ਮੇ, ਲਿਖਿਆ ਨੀ ਪੁੱਤਰ ਮਾਤਾ। ਤੁਰ ਗਏ ਜਦ ਬਣਵਾਸ ਨੂੰ ਦਸ਼ਰਥ ਦੇ ਲਾਲ ਸੀ, ਪੁੱਤਰ ਵਿਛੋੜਾ ਸਹਿਣਾ ਹੋ ਗਿਆ ਮੁਹਾਲ ਜੀ। ਚੜ੍ਹ ਕੇ ਤੇ ਭਵਨਾਂ ਉੱਤੋਂ ਮਾਰਦੀ ਛਾਲ ਸੀ, ਹੈ ਨੀ ਸਮਰੱਥ ਕੋਈ ਵੀ ਦੁਖੜੇ ਸਹਿਣ ਮੈਂ। ਪੁੱਤਰ ਦੁਖ ਰੂਪ ਸਦਾ ਹੈ ਲਿਖਿਆ ਰਮੈਣ ਮੈਂ, ਪੁੱਤਰ ਦੁਖ ਰੂਪ ਸਦਾ ਹੈ। ਕੈਸਾ ਇਹ ਹੱਠ ਜਿਤਾਇਆ ਭੋਲੀ ਤੂੰ ਮਾਤਾ ਨੇ, ਉਗੜੇਂਗਾ ਵਿੱਚ ਭਾਗ ਮੇ ਲਿਖਿਆ ਵਿਧਾਤਾ ਨੇ। ਇਹ ਤਾਂ ਦਰਬਾਰ ਸਿੰਘਾ ਕੁਦਰਤ ਦੀਆਂ ਦਾਤਾਂ ਨੇ, ਇਹ ਤਾਂ ਦਰਬਾਰ ਸਿੰਘਾ ਕੁਦਰਤ ਦੀਆਂ ਦਾਤਾਂ ਨੇ। ਸੁੱਚੇ ਛੰਦ ਸ਼ਹਿਰ ਗਾਗੇ ਰਾਗਾਂ ਵਿੱਚ ਠਾਠ ਮੈਂ, ਲਿਖਿਆ ਨੀ ਪੁੱਤਰ ਮਾਤਾ ਤੇਰੇ ਲਲਾਟ ਮੈਂ, ਲਿਖਿਆ ਨੀ ਪੁੱਤਰ ਮਾਤਾ।